ਮੰਮਾ, ਕੀ ਹੋਇਆ? ਤੁਸੀਂ ਲੰਮੇ ਪਏ ਹੋ?
ਹਾਂ, ਮੇਰਾ ਸਿਰ ਜਿਹਾ ਦੁਖਦਾ ਆ ਜਰਾ ਕੁ, ਮੇਰੇ ਤੇਲ ਲਾ ਦੇ ਥੋੜਾ ਜਿਹਾ।
ਠੀਕ ਹੋ? ਹਾਂ, ਸਿਰ ਦੁਖਦਾ ਆ ਤੇ ਮੈਂ ਤੁਹਾਨੂੰ ਕਿਹਾ ਰੈਸਟ ਕਰੋ।
ਹੂੰ। ਸਿਰ ਦਬਾ ਦੇ ਬਸ।
ਜਦੋਂ ਤੁਸੀਂ ਠੀਕ ਨਹੀਂ ਹੁੰਦੇ ਨਾ, ਚਲੋ ਰੈਸਟ ਕਰਿਆ ਕਰੋ, ਚੁੱਪ ਕਰਕੇ ਲੰਮੇ ਪੈ ਜਾਇਆ ਕਰੋ, ਮੈਂ ਆਪੇ ਹੀ ਸਾਰਾ ਕੰਮ ਕਰ ਲੂੰਗੀ।
ਹਾਂ, ਠੀਕ ਆ, ਤਾਂ ਬਹੁਤ ਚੰਗੀ ਆ ਨੂੰਹ ਮੇਰੀ ਸੱਚੀ।
ਆਹੋ। ਕੋਈ ਨਾ ਮੰਮੀ, ਮੇਰਾ ਫਰਜ਼ ਹੈ, ਮੈਂ ਤੁਹਾਨੂੰ ਔਖੇ ਮਾੜੇ ਟਾਈਮ ਮੈਂ ਹੀ ਦੇਖਣਾ, ਹੋਰ ਕਿਤੇ ਕਿਸੇ ਨੇ ਗੁਆਂਢ ਤੋਂ ਥੋੜ੍ਹੀ ਹੋਣਾ ਤੁਹਾਨੂੰ ਦੇਖਣ।
ਹਾਂ।
ਮੈਂ ਆਪੇ ਮੈਂ ਆਪੇ ਤੁਹਾਡੇ ਤੇਲ ਲਾਉਂਦੀ ਹਾਂ ਤੇ ਮੈਂ ਤੁਹਾਨੂੰ ਨਾ ਦਵਾਈ ਦੇ ਕੇ ਦਿੰਦੀ ਹਾਂ, ਲਿਆ ਕੇ ਦਿੰਦੀ ਹਾਂ, ਤੇ ਤੁਸੀਂ ਉਹ ਖਾ ਲਿਓ, ਠੀਕ?
ਹਾਂ, ਸਹੀ ਗੱਲ ਆ। ਹਾਂ, ਸਹੀ।
ਕਰੋ ਇੱਧਰ, ਮੈਂ ਤੁਹਾਡੇ ਤੇਲ ਲਾਉਂਦੀ ਹਾਂ। ਮੰਮੀ ਦਾ ਸਿਰ ਦੁਖਦਾ ਆ ਵਿਚਾਰੀ ਦਾ, ਦੱਸਿਆ ਨਾ।
ਹਾਂ, ਜਿਉਂਦੀ ਰਹਿ, ਪਰਮਾਤਮਾ ਤੈਨੂੰ ਜ਼ਿਆਦਾ ਦੇਵੇ। ਹਾਂ, ਸੱਚੀ ਰਹਿ।
ਕਿਸੇ ਦਾ ਸਿਰ ਨਾ ਦੁਖੇ ਉੱਦਾਂ, ਜਦੋਂ ਸਿਰ ਦੁਖਦਾ ਨਾ ਫਿਰ ਜੀਅ ਨਹੀਂ ਕਰਦਾ ਕੰਮ ਕਰਨ ਦਾ।
ਹਾਂ। ਹਾਂ, ਸੱਚੀ, ਹੋਰ ਕੀ।
ਉੱਦਾਂ ਮੇਰੇ ਵੀ ਕਈ ਵਾਰ ਇੱਦਾਂ ਸਿਰ ਦੁਖਣ ਲੱਗ ਜਾਂਦਾ ਹੈ।
ਹੋਰ ਕੀ, ਸੱਚੀ ਵਿੱਚ।
ਮੰਮੀ, ਲੱਤਾਂ ਥੱਲੇ ਨੂੰ ਕਰ ਦੋ, ਮੈਂ ਘੁੱਟ ਦਿੰਦੀ।
ਅੱਛਾ।
ਕੁਛ ਖਾਣ ਨੂੰ ਜੀਅ ਕਰਦਾ ਤਾਂ ਦੱਸ ਦਿਓ, ਮੈਂ ਬਣਾ ਦਿੰਦੀ।
ਨਹੀਂ ਨਹੀਂ, ਬਸ ਤੂੰ ਮੈਨੂੰ ਦੇ ਦੇ, ਬਸ ਠੀਕ ਆ।
ਅੱਛਾ, ਮੈਂ ਦਵਾਈ ਲੈ ਕੇ ਆਉਂਦੀ ਹਾਂ, ਫਿਰ ਮੈਂ ਤੁਹਾਨੂੰ ਵਧੀਆ ਜਿਹੀ ਚਾਹ ਬਣਾ ਕੇ ਦਿੰਦੀ, ਠੀਕ ਆ?
ਹਾਂ ਹੋਰ। ਹੋਰ ਫਿਰ ਤੂੰ ਸਾਰਾ ਕੰਮ ਕਰ ਲਈ ਆਪੇ ਹੀ।
ਹਾਂ, ਕੰਮ ਮੈਂ ਆਪੇ ਹੀ ਕਰ ਲੂੰਗੀ, ਕੋਈ ਨਾ। ਮੰਮੀ, ਉੱਠ ਜਾਓ, ਦਵਾਈ ਖਾ ਲਓ, ਉੱਠੋ ਉੱਠੋ। ਦਵਾਈ ਖਾ ਕੇ ਤਾਂ ਚੁੱਪ ਕਰਕੇ ਆਰਾਮ ਨਾਲ ਪੈ ਜਿਓ। ਕੁਛ ਨਹੀਂ ਤੁਸੀਂ ਕਰਨਾ ਹੈਗਾ, ਸਾਰਾ ਦਿਨ ਤੁਸੀਂ ਲੰਮੇ ਪੈ ਕੇ ਰਹਿਣਾ ਆ।
ਠੀਕ ਆ, ਜਿੰਦੀ ਰਹਿ ਧੀਏ, ਹੋਵੇ ਤੇਰਾ।
ਹਾਂ। ਤੁਸੀਂ ਲੰਮੇ ਪੈ ਜਾਓ ਮੰਮੀ, ਆਰਾਮ ਕਰ ਲਓ ਤੇ ਮੈਂ ਤੁਹਾਡੇ ਲਈ ਚਾਹ ਬਣਾਉਂਦੀ ਹਾਂ ਤੇ ਨਾਲ ਕੁਛ ਜੇ ਖਾਣਾ ਤਾਂ ਲਿਆ ਦੇਵਾਂ, ਖਾਣਾ ਕੁਛ?
ਨਹੀਂ ਨਹੀਂ, ਖਾਣਾ ਨਹੀਂ ਕੁਛ ਵੀ, ਬਸ।
ਮੈਂ ਬਣਾ ਲੈਂਦੀ ਹਾਂ ਕੁਛ ਵਧੀਆ ਜਿਹਾ।
ਬਸ ਤੂੰ ਕੰਮ ਕਰ ਲੈ ਸਾਰਾ।
ਮੈਂ ਅੱਛਾ, ਕੋਈ ਨਾ, ਕੰਮ ਤਾਂ ਮੈਂ ਕਰ ਲੂੰਗੀ ਮੰਮੀ, ਮੈਂ ਰੋਜ਼ ਮੈਂ ਹੀ ਕਰਦੀ ਹਾਂ, ਕੋਈ ਨਾ, ਫਿਰ ਕੀ ਆ ਨਾ, ਕੰਮ ਤਾਂ ਹੋਈ।
ਹੂੰ।
ਕੁਛ ਨਹੀਂ ਕਰਨਾ ਹੈਗਾ, ਲੰਮੇ ਪਏ ਰਹਿਣਾ ਬਸ। ਉੱਦਾਂ ਨਾ ਵੈਸੇ ਮੈਂ ਜਾਣਾ ਸੀਗਾ ਪੇਕੇ, ਪਰ ਮੇਰੀ ਮੰਮੀ ਠੀਕ ਨਹੀਂ ਹੈ, ਕੋਈ ਨਾ, ਫਿਰ ਕੀ ਆ। ਜੇ ਉੱਧਰਲੀ ਮੰਮੀ ਬਿਮਾਰ ਹੁੰਦੀ ਤਾਂ ਫਿਰ ਕੀ ਮੈਂ ਮੰਮੀ ਨੂੰ ਛੱਡ ਕੇ ਆ ਜਾਂਦੀ? ਆਹੋ, ਕੋਈ ਨਾ, ਮੈਂ ਫੇਰ ਕਿਤੇ ਚੱਲ ਜੂਗੀ। ਮੈਂ ਕੰਮ ਕਰਾਂ ਫਟਾਫਟ, ਕੰਮ ਕਰਕੇ ਤਾਂ ਮੈਂ ਰੋਟੀ ਬਣਾਵਾਂ, ਮੁੰਡਿਆਂ ਨੇ ਕੰਮ ਤੋਂ ਆਉਣਾ ਨਾ, ਤੇ ਮੰਮੀ ਨੂੰ ਵੀ ਕੁਝ ਬਣਾ ਕੇ ਦੇਵਾਂ, ਸਿਰ ਦੁਖਦਾ ਹੈ, ਦਲੀਆ ਦੁਲੀਆ ਬਣਾ ਦਿੰਦੀ ਹਾਂ, ਫਟਾਫਟ ਕਰਦੀ ਹਾਂ ਕੰਮ। ਕਿਚਨ 'ਚ ਵੀ ਜਾਣਾ ਮੈਂ ਹਲੇ। ਰੋਟੀ ਕਰ ਦਵਾਂ, ਕੰਮ ਕਰਾਂ ਮੈਂ ਫਟਾਫਟ ਤਾਂ।
ਤੇਰਾ ਮੂੰਹ ਨਾ।
ਰੋਟੀ ਵੀ ਇੱਥੇ ਨਾ ਕਰਿਓ, ਮੈਨੂੰ ਕੰਮ ਹੀ ਨਹੀਂ ਮਿਲਦਾ। ਮੇਰੀ ਮਾਂ ਦਾ ਧਿਆਨ ਮੈਂ ਹੀ ਰੱਖੂੰਗੀ ਹੁਣ, ਹੋਰ ਕੌਣ ਰੱਖੂਗਾ, ਹੈ ਨਾ? ਕੋਈ ਨਾ, ਬਾਕੀ ਕੰਮ ਤਾਂ ਬਾਅਦ ਚ ਹੁੰਦੇ ਰਹਿਣਗੇ, ਮੰਮੀ ਠੀਕ ਹੋ ਜਾਵੇ ਪਹਿਲਾਂ ਬਸ। ਚਲੋ ਹੁਣ ਮੈਂ ਕੁਛ ਬਣਾ ਲੈਂਦੀ ਹਾਂ ਮੰਮੀ ਲਈ ਵਧੀਆ ਜਿਹਾ ਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਦਾ ਜੇ ਆਪਣਾ ਜਿਹੜਾ ਸੁਨੇਹਾ ਹੈ, ਦੇਖੋ ਨੂੰਹਾਂ ਤਾਂ ਆਪਣੇ ਕਰਦੀਆਂ, ਜੇ ਸੱਸ ਬਿਮਾਰ ਹੋ ਜਾਂਦੀ, ਦੇਖ ਲਓ ਕਿੰਨਾ ਕੁਛ ਕਰਦੀਆਂ ਹੈ ਨਾ ਆਪਣੇ ਲਈ, ਕਦੇ ਸਿਰ 'ਚ ਤੇਲ ਪਾ, ਲੱਤਾਂ ਘੁੱਟ, ਕਦੇ ਉਹ ਕਰ ਉਹ ਕਰ। ਅਤੇ ਜਦੋਂ ਸਾਡੀਆਂ ਨੂੰਹਾਂ ਬਿਮਾਰ ਹੁੰਦੀਆਂ ਆ, ਉਦੋਂ ਸੱਸਾਂ ਕੀ ਕਰਦੀਆਂ ਆ? ਆਜੋ ਤੁਹਾਨੂੰ ਇੱਕ ਛੋਟੇ ਜਿਹੇ ਨਾਟਕ ਰਾਹੀਂ ਦੱਸਦੀ ਹਾਂ ਮੈਂ ਕੀ ਹੁੰਦਾ ਆ ਜਦੋਂ ਨੂੰਹ ਬਿਮਾਰ ਹੁੰਦੀ ਆ ਇੱਕ ਤਾਂ। ਫੇਰ ਦੇਖੋ ਕੀ ਹੁੰਦਾ, ਤੁਹਾਨੂੰ ਦਿਖਾਉਂਦੀ ਹਾਂ। ਕੀ ਹੋਇਆ ਪੁੱਤ, ਠੀਕ ਨਹੀਂ ਆ?
ਮੰਮੀ, ਮੇਰੇ ਬੁਖਾਰ ਜਿਹਾ, ਮੇਰੇ ਸਿਰ ਦੁਖਦਾ ਆ, ਹਾਏ ਉੱਠ ਨਹੀਂ ਹੁੰਦਾ ਕੰਮ।
ਦੁਬਾਰਾ ਬਣਾਉਣੀ ਪੈਣੀ ਫੇਰ ਹੈ ਨਾ।
ਉਹ ਬਣ ਗਈ ਤੁਹਾਡੇ ਲਈ?
ਹਾਂ, ਲਓ ਜੀ। ਹਾਂਜੀ, ਕੀ ਗੱਲ ਹੋਈ ਪੁੱਤ?
ਸਿਰ ਦੁਖਦਾ ਮੰਮੀ, ਬੁਖਾਰ ਮੈਨੂੰ, ਹਾਏ ਉੱਠ ਨਹੀਂ ਹੁੰਦਾ ਮੇਰੇ ਤੋਂ।
ਕੋਈ ਗਲਤ ਚਲਤ ਖਾਧਾ ਹੋਣਾ ਆ, ਤਾਂ ਹੀ ਬਿਮਾਰ ਹੋ ਗਈ ਆ।
ਨਹੀਂ ਨਹੀਂ, ਖਾਧਾ ਤਾਂ ਨਹੀਂ ਸੀ ਕੁਛ।
ਹੋਰ ਬੰਦਾ ਕੰਮ ਕਰਦਾ ਨਹੀਂ ਬਿਮਾਰ ਹੁੰਦਾ ਹੈਗਾ, ਵਿਹਲੇ ਬਿਮਾਰ ਹੁੰਦੇ। ਕੰਮ ਨਾ ਕੋਈ ਘਰ ਇਹਨਾਂ ਨੂੰ। ਲੈ ਕਿੱਦਾਂ ਖਲਾਰਾ ਪਾ ਕੇ ਪਈ ਆ, ਲੈ ਤਾਂ ਦੱਸ ਹੈਂ। ਹੁਣ ਇਹ ਮੈਨੂੰ ਹੀ ਸਾਰਾ ਕੁਝ ਚੱਕਣਾ ਪੈਣਾ ਆ, ਤੈਨੂੰ ਕੀ ਆ? ਤੂੰ ਤਾਂ ਬਸ ਹੁਣ ਪੈ ਗਈ ਆ ਲੰਮੀ। ਹੈਂ, ਉੱਠ, ਉੱਠ ਕੇ ਤਾਂ ਆਪਣਾ ਚਾਹ ਬਣਾ ਲਾ, ਨਾਲੇ ਮੈਨੂੰ ਵੀ ਘੁੱਟ ਦੇ ਦੇ ਤੇ ਨਾਲੇ ਆਪ ਵੀ ਪੀ ਲਈ। ਉੱਠ ਕੇ ਦਵਾਈ ਖਾ ਲਾ, ਨਹੀਂ ਇੱਦਾਂ ਨਹੀਂ ਸਰਨਾ ਹੈਗਾ ਲੰਮੇ ਪੈ ਪੈ ਕੇ, ਤੈਨੂੰ ਮੈਂ ਦੱਸ ਦਿੰਨੀ ਆ। ਉੱਠ ਕੇ ਤੇ ਚੱਲ ਦਵਾਈ ਖਾ ਤੇ ਕੰਮ ਕਰ ਚੱਲ ਕੇ।
ਕੋਈ ਨਾ ਮੰਮੀ, ਮੈਂ ਕਰ ਲੈਂਦੀ ਕੋਈ ਨਾ ਮੈਂ ਕਰ ਲੈਂਦੀ ਹਾਂ ਕੰਮ।
ਆਹੋ, ਇਹ ਕੋਈ ਗੱਲ ਨਹੀਂ ਹੈਗੀ। ਜੇ ਆਰਾਮ ਕਰਨਾ ਤਾਂ ਪੇਕਿਆਂ ਦੇ ਜਾਓ ਤੇ ਜਾ ਕੇ ਉੱਥੇ ਜਾ ਕੇ ਆਰਾਮ ਕਰ, ਜਦੋਂ ਠੀਕ ਹੋ ਜਾਊਗੀ ਤਾਂ ਆ ਜਾਈ, ਦੱਸ ਦੇਈ, ਲੈ ਆਵਾਂਗੇ ਜਾ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਇਹ ਸਾਡੀ ਨਾ video ਬਣਾਉਣ ਦਾ ਇਹ ਮਕਸਦ ਸੀ ਵੀ ਕਈਆਂ ਘਰਾਂ ਦੇ ਵਿੱਚ ਨਾ ਇੱਦਾਂ ਹੀ ਹੁੰਦਾ ਆ ਵੀ ਜੇ ਤਾਂ ਸੱਸ ਬਿਮਾਰ ਹੋ ਜਾਵੇ, ਨੂੰਹ ਲਈ ਸਾਰੇ ਫਰਜ਼ ਆ। ਕੀ ਗੱਲ, ਸੱਸਾਂ ਦੇ ਕੋਈ ਫਰਜ਼ ਨਹੀਂ ਹੁੰਦੇ? ਜੇ ਨੂੰਹ ਬਿਮਾਰ ਹੋ ਜਾਂਦੀ ਆ ਤੇ ਦੇਖੋ ਕੀ ਕੁਛ ਹੁੰਦਾ, ਖਾ ਲਾ ਦਵਾਈ, ਉਹ ਕਰ ਲਾ। ਜਦੋਂ ਸੱਸ ਬਿਮਾਰ ਹੁੰਦੀ ਆ, ਉਹ ਨੂੰਹ ਚਾਹੇ ਜਿੱਦਾਂ ਮਰਜ਼ੀ ਆ, ਚਾਹੇ ਉਹ ਆਪਣੇ ਘਰ ਵਾਲੇ ਤੋਂ ਡਰਦੀ ਕਰਦੀ ਆ, ਚਾਹੇ ਉਹਦਾ ਫਰਜ਼ ਆ, ਤੇ ਜਿੱਦਾਂ ਵੀ ਆ, ਜੋ ਵੀ ਉਹ ਕਰਦੀ ਆ, ਸਾਰਾ ਕੰਮ ਵੀ ਕਰਦੀ ਆ, ਸਾਰਾ ਕੁਛ ਕਰਦੀ, ਦਵਾਈਆਂ ਦਿੰਦੀ, ਸਿਰ ਘੁੱਟਦੀ, ਲੱਤਾਂ ਘੁੱਟਦੀ, ਇਹ ਸੱਚਾਈ ਆ।
ਹਾਂ, ਚਾਹੇ ਮਜਬੂਰੀ 'ਚ। ਹੂੰ ਹੂੰ
ਤੇ ਕੀ ਗੱਲ ਆ, ਸੱਸਾਂ ਦਾ ਕੋਈ ਫਰਜ਼ ਨਹੀਂ ਹੈਗਾ? ਉਹਨਾਂ ਨੂੰ ਵੀ ਚਾਹੀਦਾ ਆ ਵੀ ਜੇ ਉਹ ਬਿਮਾਰ ਹੋ ਗਈ ਆ, ਉਹਦੀ ਦੇਖਭਾਲ ਕਰਨ। ਜੇ ਕਹਿੰਦੇ ਹੁੰਦੇ ਇਹੀ ਪਲ ਹੁੰਦੇ ਆ ਇੱਕ ਯਾਦਗਾਰ ਰੱਖਣ ਵਾਲੇ ਵੀ ਹਾਂ ਅਸੀਂ ਇਹ ਠੀਕ ਬਿਮਾਰ ਸੀ, ਸਾਡੀ ਸੱਸ ਨੇ ਸਾਡਾ ਕਿੰਨਾ ਧਿਆਨ ਰੱਖਿਆ। ਤੇ ਬਸ ਇਹੀ ਚੀਜ਼ਾਂ ਹੁੰਦੀਆਂ ਦੇਖਣ ਨੂੰ। ਹੋਰ ਕਿਤੇ ਕੰਮ ਕਰਦੀਆਂ ਕੁੜੀਆਂ ਥੱਕਦੀਆਂ ਨਹੀਂ ਹੈਗੀਆਂ। ਕੁੜੀਆਂ ਤਾਂ ਬਹੁਤ ਸਿਆਣੀਆਂ ਹੁੰਦੀਆਂ, ਪਰ ਸਹੁਰੇ ਘਰ ਜਾ ਕੇ ਆ ਉਹ ਕਮਲੀਆਂ ਬਣ ਜਾਂਦੀਆਂ ਆ। ਕਹਿ ਦਿੰਦੇ ਇਹ ਤਾਂ ਕਮਲੀ ਆ, ਇਹਨੂੰ ਤਾਂ ਕੰਮ ਨਹੀਂ ਕਰਨਾ ਆਉਂਦਾ, ਇਹ ਜਿਹੜਾ ਕੰਮ ਅਸੀਂ ਅੱਧੇ ਘੰਟੇ 'ਚ ਕਰ ਲੈਣਾ, ਇਹ ਘੰਟਾ ਲਾਉਂਦੀਆਂ ਆ। ਇਸ ਤਰ੍ਹਾਂ ਦੀਆਂ ਸੋਚ ਤੁਸੀਂ ਨਾ ਰੱਖਿਆ ਕਰੋ, ਕਿਉਂਕਿ ਦੇਖੋ ਉਹ ਸਾਡੇ ਬੱਚੇ ਆ। ਕਹਿੰਦੇ ਹੁੰਦੇ ਚਲੋ ਧੀਆਂ ਨਹੀਂ, ਮੈਂ ਨਹੀਂ ਕਹਿੰਦੀ ਧੀਆਂ ਬਣਾ ਕੇ ਰੱਖੋ, ਨੂੰਹ ਹੀ ਰੱਖੋ, ਕਿਉਂਕਿ ਜੇ ਧੀ ਬਣ ਗਈ, ਧੀ ਬਣ ਗਈ ਤਾਂ ਹਰ ਹੜਕੰਪ ਮੱਚ ਜੂਗਾ।
ਹੂੰ
ਕਿਉਂਕਿ ਧੀਆਂ ਤਾਂ ਆਪਣੇ ਮਾਵਾਂ ਦੇ ਨਾਲ ਬਹੁਤ ਜਿੱਦਾਂ ਕਰਦੀਆਂ ਆ, ਮੈਂ ਨਹੀਂ ਅੱਜ ਆਹ ਕਰਨਾ ਮੰਮੀ ਤੁਸੀਂ ਕਰ ਲਓ, ਨੂੰਹ ਤੇ ਇੰਨੀ ਗੱਲ ਕਹਿ ਹੀ ਨਹੀਂ ਸਕਦੀ।
ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ, ਹਨਾ।
ਹਾਂ, ਨੂੰਹ ਤਾਂ ਗੱਲ ਇੰਨੀ ਕਹਿ ਹੀ ਨਹੀਂ ਸਕਦੀ।
ਹੂੰ।
ਉਹ ਵਿਚਾਰੀ ਭਾਵੇਂ ਬਿਮਾਰ ਵੀ ਹੋਵੇ ਤਾਂ ਵੀ ਉਹਨੇ ਕਹਿ ਦੇਣਾ ਕੋਈ ਨਾ ਮੰਮੀ ਜੀ ਮੈਂ ਕਰਦੀ ਹਾਂ, ਪਰ ਨਹੀਂ, ਇਹ ਸਾਡੇ ਲਈ ਚੰਗਾ ਕੰਮ ਨਹੀਂ ਹੈਗਾ।
ਹੂੰ।
ਮੈਂ ਵੀ ਸੱਸ ਹਾਂ, ਮੈਂ ਵੀ ਨੂੰਹ ਵਾਲੀ ਹਾਂ, ਅਸੀਂ ਤਾਂ ਨਹੀਂ ਇੱਦਾਂ ਕਰੀਦਾ। ਅਸੀਂ ਤਾਂ ਇੱਕ ਦੂਜੇ ਦੇ ਦੁੱਖ ਦਰਦ ਨੂੰ ਬਹੁਤ ਚੰਗੀ ਤਰ੍ਹਾਂ ਸਮਝੀਦਾ ਆ। ਪਰ ਇਹ ਜਿਹੜਾ ਅੱਜ ਆ, ਇਹ ਅਸੀਂ ਇੱਕ ਨਾਟਕ ਕੀਤਾ, ਇੱਕ video ਬਣਾਈ ਆ ਮੈਸੇਜ ਦੇਣ ਵਾਸਤੇ।
ਹਾਂਜੀ।
ਸਾਨੂੰ ਇੱਕ ਦੂਜੇ ਦਾ ਖਿਆਲ ਰੱਖਣਾ ਚਾਹੀਦਾ ਆ, ਤਾਂ ਹੀ ਘਰ ਦੇ ਵਿੱਚ ਜਿਹੜਾ ਪਿਆਰ ਆ ਉਹ ਬਣਿਆ ਰਹਿੰਦਾ ਆ। ਇਹ ਨਹੀਂ ਹੁੰਦਾ ਵੀ ਜੇ ਨੂੰਹ ਬਿਮਾਰ ਹੋ ਗਈ, ਚੱਕ ਚੱਕ ਭਾਂਡੇ ਮਾਰੋ, ਚੱਕ ਚੱਕ ਕੱਪੜੇ ਮਾਰੋ, ਇੱਦਾਂ ਨਹੀਂ ਕਰਨਾ ਚਾਹੀਦਾ।
ਹਾਂਜੀ। ਹੋਰ।
ਸਗੋਂ ਉਹਦਾ ਵੀ ਖਿਆਲ ਰੱਖੋ ਤਾਂ ਜੋ ਉਹ ਤੁਹਾਡੀ ਸੇਵਾ ਕਰ ਸਕੇ, ਤੁਹਾਡਾ ਖਿਆਲ ਰੱਖ ਸਕੇ। ਕਿਉਂਕਿ ਪਤਾ ਹੀ ਆ ਵੀ ਜੇ ਅਸੀਂ ਅੱਜ ਸਾਡੀ ਇਹ ਉਮਰ ਆ ਤੇ ਭਲਕ ਨੂੰ ਸੰਭਾਲਣਾ ਤਾਂ ਸਾਨੂੰ ਇਹਨਾਂ ਨੇ ਹੀ ਆ। ਜੇ ਕਹੀਏ ਹੁਣ ਸਾਡੀਆਂ ਬੇਟੀਆਂ ਆ, ਕਿਉਂਕਿ ਉਹਨਾਂ ਦੇ ਵੀ ਪਰਿਵਾਰ ਆ, ਉਹਨਾਂ ਨੇ ਤਾਂ ਨਹੀਂ ਸਾਨੂੰ ਸਾਂਭਣਾ ਆ ਕੇ, ਸਾਡੇ ਇਹਨਾਂ ਨੂੰਹਾਂ ਨੇ ਹੀ ਸਾਨੂੰ ਸਾਂਭਣਾ ਆ ਆ ਕੇ।
ਹੂੰ।
ਅਤੇ ਇਸ ਕਰਕੇ ਮੈਂ ਤਾਂ ਕਹਿੰਦੀ ਹਾਂ ਆਪਣੀਆਂ ਨੂੰਹਾਂ ਨੂੰ ਜੇ ਉਹ ਢਿੱਲੀਆਂ ਮਿੱਠੀਆਂ ਹੋ ਜਾਂਦੀਆਂ ਆ ਨਾ, ਉਹਨਾਂ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਆ। ਮੇਰੀ ਨੂੰਹ ਨੂੰ ਵੀ ਘੱਟੋ ਘੱਟ ਢਾਈ ਤਿੰਨ ਸਾਲ ਹੋ ਗਏ ਆ, ਸਾਡੇ ਮਤਲਬ ਪਰਿਵਾਰ ਦੇ ਨਾਲ ਉਹ ਜੁੜੀ ਹੋਈ ਆ। ਅਤੇ ਅਸੀਂ ਤਾਂ ਨਹੀਂ ਇੱਦਾਂ ਕਰਦੇ, ਇੱਕ ਦੂਜੇ ਦਾ ਦੁੱਖ ਸੁੱਖ ਦੇਖੀਦਾ ਆ। ਅਤੇ ਜੇ ਕਿਤੇ ਉੱਦਾਂ ਤਾਂ ਜ਼ਿਆਦਾ ਤਾਂ ਮੈਂ ਹੀ ਬਿਮਾਰ ਹੋ ਜਾਂਦੀ, ਉਹ ਵੀ ਉੱਦਾਂ ਹੋ ਗਈ ਸੀ ਪਿੱਛੇ ਜਿਹੇ, ਪਰ ਇੱਦਾਂ ਨਹੀਂ ਹੈਗਾ।
ਹਾਂਜੀ।
ਸਾਡੇ ਆਂਢ ਗੁਆਂਢ ਵੀ ਬਹੁਤ ਚੰਗੇ ਆ। ਅਤੇ ਮੈਨੂੰ ਉਹਨਾਂ ਦਿਨਾਂ ਦੇ ਵਿੱਚ ਹੀ ਕਿਤੇ ਜਾਣਾ ਪੈ ਗਿਆ ਸੀਗਾ, ਬਹੁਤ ਜ਼ਰੂਰੀ ਕੰਮ ਸੀਗਾ, ਨਹੀਂ ਤਾਂ ਮੈਂ ਉਹਨੂੰ ਕਦੇ ਵੀ ਇਸ ਹਾਲਤ 'ਚ ਛੱਡ ਕੇ ਨਾ ਜਾਂਦੀ। ਅਤੇ ਫਿਰ ਸਾਡੇ ਗੁਆਂਢ ਕੁੜੀਆਂ ਆ, ਉਹਨਾਂ ਨੇ ਵੀ ਉਹਦੀ ਦੇ ਦੇਖਭਾਲ ਕੀਤੀ। ਅਤੇ ਪਰ ਫਿਰ ਅਸੀਂ ਤਾਂ ਵੀ ਆਪਣੀ ਨੂੰਹ ਦਾ ਬਹੁਤ ਖਿਆਲ ਰੱਖਦੇ ਹਾਂ, ਤੁਸੀਂ ਵੀ ਆਪਣੀਆਂ ਨੂੰਹਾਂ ਦਾ ਬਹੁਤ ਖਿਆਲ ਰੱਖਿਆ ਕਰੋ। ਇਹੀ ਹੁੰਦਾ ਆ, ਜੇ ਅਸੀਂ ਉਹਨਾਂ ਦਾ ਖਿਆਲ ਰੱਖਾਂਗੇ ਤਾਂ ਉਹ ਸਾਡਾ ਖਿਆਲ ਰੱਖਣਗੀਆਂ।
ਹਾਂਜੀ। ਜਦੋਂ ਕੁੜੀਆਂ ਨੂੰ ਸਸੁਰਾਲ 'ਚ ਪਿਆਰ ਮਿਲਦਾ ਨਾ, ਫਿਰ ਉਹ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਦੀਆਂ।
ਹਾਂ, ਪਿੱਛੇ ਮੁੜ ਕੇ ਨਹੀਂ ਦੇਖਦੀਆਂ।
ਉਹ ਤਾਂ ਮੈਂ ਕਹਿੰਦੀ ਸਾਲ ਸਾਲ ਨਹੀਂ ਜਾਣ ਦਾ ਨਾਂ ਲੈਂਦੀਆਂ। ਜਦੋਂ ਫਿਰ ਉਹਨਾਂ ਨੂੰ ਫੀਲ ਹੁੰਦਾ ਕਿ ਹਾਏ ਕੋਈ ਸਾਡਾ ਵੀ ਖਿਆਲ ਰੱਖੇ ਨਾ, ਕੋਈ ਸਾਨੂੰ ਵੀ ਪੁੱਛੇ, ਤੇ ਤਾਂ ਹੀ ਉਹ ਕਹਿੰਦੀਆਂ, ਫਿਰ ਰੋਂਦੀਆਂ ਫਿਰਦੀਆਂ, ਹਾਏ ਸਾਨੂੰ ਦੋ ਦਿਨ ਲਈ ਭੇਜ ਦਿਓ, ਸਾਨੂੰ ਇੱਕ ਦਿਨ ਲਈ ਭੇਜ ਲਓ।
ਬਿਲਕੁਲ। ਹਾਂ ਹਾਂ ਬਿਲਕੁਲ। ਹਾਂ ਸਹੀ। ਹਾਂ, ਉਹੀ ਗੱਲ ਆ, ਉਹ ਕਹਿੰਦੇ ਹੁੰਦੇ ਆ ਕੰਮ ਪਿਆਰਾ ਤੇ ਚੰਮ ਨਹੀਂ, ਕਹਿੰਦੇ ਹੁੰਦੇ ਕਹਾਵਤ ਬਣੀ ਆ ਵੀ।
ਹੂੰ। ਹੂੰ।
ਫਿਰ ਉਹੀ ਗੱਲ ਹੋ ਗਈ, ਜੇ ਤਾਂ ਕੁੜੀਆਂ ਬਿਮਾਰ ਹੋ ਜਾਂਦੀਆਂ ਤਾਂ ਕਹਿ ਦਿੰਦੇ ਪੇਕਿਆਂ ਦੇ ਚੱਲ ਜਾਓ।
ਆਹੋ।
ਕਿਉਂ ਬਈ, ਕਿਉਂ ਪੇਕਿਆਂ ਦੇ ਜਾਣ? ਜੇ ਤੁਹਾਡਾ ਕੰਮ ਕਰਦੀਆਂ, ਤੁਹਾਡੇ ਬੱਚੇ ਸੰਭਾਲਦੀਆਂ, ਤੁਹਾਨੂੰ ਦੇਖ ਰੇਖ ਕਰਦੀਆਂ, ਸਭ ਕੁਛ ਕਰਦੀਆਂ, ਕਿ ਤੁਸੀਂ ਉਹਦਾ ਖਿਆਲ ਕਿਉਂ ਨਹੀਂ ਰੱਖ ਸਕਦੇ?
ਹਾਂ। ਤੁਹਾਡਾ ਮੁੰਡਾ ਸੰਭਾਲਦੀਆਂ ਹੈ ਨਾ।
ਬਿਮਾਰ ਹੋ ਜਾਣ ਤਾਂ ਪੇਕਿਆਂ ਦੇ ਚਲੇ ਜਾਓ, ਕਿਉਂ ਕਾਹਤੋਂ ਜਾਣ?
ਹੂੰ। ਮੰਮੀ, ਇੱਕ ਤਾਂ ਤੁਹਾਡੇ ਬੱਚੇ ਸੰਭਾਲਦੀਆਂ, ਤੁਹਾਡੇ ਬੱਚਿਆਂ ਨੂੰ ਸੰਭਾਲਦੀਆਂ, ਤੁਹਾਨੂੰ ਸੰਭਾਲਦੀਆਂ ਨਾ, ਸਾਰੇ ਘਰ ਨੂੰ ਸੰਭਾਲਦੀਆਂ।
ਹਾਂ ਬਿਲਕੁਲ। ਹਾਂ, ਤੇ ਫਿਰ ਸੱਸਾਂ ਕਿਉਂ ਨਹੀਂ ਪੇਕਿਆਂ ਦੇ ਜਾਂਦੀਆਂ?
ਹੂੰ। ਆਹੋ।
ਸੱਸਾਂ ਵੀ ਪੇਕਿਆਂ ਦੇ ਚੱਲ ਜਿਆ ਕਰੋ ਜਦੋਂ ਬਿਮਾਰ ਹੁੰਦੀਆਂ। ਇਹ ਸਮਝਣਾ ਚਾਹੀਦਾ ਹੈ ਸਾਨੂੰ ਇੱਕ ਦੂਜੇ ਦੇ ਦੁੱਖ ਸੁੱਖ ਨੂੰ।
ਇਹ ਸਾਰੀਆਂ ਭੈਣਾਂ ਲਈ ਮੈਸੇਜ ਹੈ ਜੀ।
ਹਾਂ ਬਿਲਕੁਲ। ਤੇ ਬਾਕੀ ਤੁਸੀਂ ਕੋਈ ਗੁੱਸਾ ਗਿਲਾ ਨਾ ਕਰਿਓ, ਆਪਾਂ ਕਿਸੇ ਨੂੰ ਲੈ ਕੇ ਵੀ ਕੋਈ ਵਿਸ਼ੇਸ਼ ਜਿਹੜੀ ਆ video ਨਹੀਂ ਬਣਾਈ ਹੈਗੀ, ਕਿਉਂਕਿ ਮੈਂ ਕਈ ਘਰਾਂ ਦੇ ਵਿੱਚ ਇਹ ਚੀਜ਼ਾਂ ਦੇਖਦੀ ਹਾਂ, ਤਾਂ ਕਰਕੇ ਮੈਂ video ਬਣਾਈ ਆ।
ਹੂੰ। ਅੱਜ ਕੱਲ੍ਹ ਆਮ ਚੱਲਦਾ ਆ। ਹੂੰ।
ਹੋ ਸਕਦਾ ਵੀ ਇਸ ਚੀਜ਼ਾਂ ਦੇ ਨਾਲ ਕਈਆਂ ਦੇ ਘਰ ਮਾਹੌਲ ਜਿਹੜਾ ਉਹ ਸਹੀ ਹੋ ਸਕੇ। ਬਾਕੀ ਤੁਹਾਨੂੰ ਸਾਡੀ video ਕਿੱਦਾਂ ਦੀ ਲੱਗੀ, video ਨੂੰ ਦੇਖ ਕੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਬਸਕ੍ਰਾਈਬ।
ਧੰਨਵਾਦ ਜੀ।
ਮੈਨੂੰ ਤਾਂ ਮੈਨੂੰ ਤਾਂ ਬਹੁਤ ਪਿਆਰ ਮਿਲਦਾ ਜੀ। ਮੈਂ ਜਦੋਂ ਵੀ ਕਿਤੇ ਕੋਈ ਮੈਂ ਮੈਨੂੰ ਲੱਗਦਾ ਕਿ ਮੈਂ ਨਾ ਦੁਨੀਆ ਦੀ ਪਹਿਲੀ ਨੂੰਹ ਆ ਜਿਹੜੀ ਸਹੁਰੇ ਘਰ ਘਰੋਂ ਜਾਣ ਲੱਗੇ ਆਪਣੇ ਪੇਕਿਆਂ ਰੋਂਦੀ ਆ, ਮੇਰਾ ਜੀਅ ਨਹੀਂ ਲੱਗਦਾ।
ਇਹ ਤੇ ਜੇ ਮੈਂ ਕਿਤੇ ਚੱਲੇ ਵੀ ਜਾਂਦੀ ਆ ਨਾ, ਤਾਂ ਮਗਰੋਂ ਮੈਨੂੰ ਮੈਸੇਜ ਕਰੂਗੀ, ਰੋਣ ਵਾਲੇ ਉਹ ਪਾਊਗੀ ਫੋਟੋਆਂ ਜਿਹੀਆਂ, "Mummy, I miss you, I miss you."
ਸੱਚੀ। ਹੋਰ।
ਹੈ ਤਾਂ ਮੈਂ ਗਈ ਤਾਂ ਕਿ ਇਹਨੇ ਰੋਣ ਵਾਲੇ ਉਹ ਪਾਏ ਹੋਏ ਵੀ ਮੰਮੀ ਮਿਸ you. ਤਾਂ ਦੱਸ, ਮੈਂ ਕਿਹਾ ਵੀ ਮੈਂ ਤਾਂ ਹੁਣ ਇੰਜੋਏ ਕਰਨ ਆਈ ਆ, ਮੈਨੂੰ ਤਾਂ ਤੂੰ ਹੁਣ ਘੁੰਮ ਫਿਰ ਲੈਣ ਦੇ। ਫਿਰ ਮੇਰਾ ਧਿਆਨ ਪਿੱਛੇ ਪਿੱਛੇ ਹੋ ਜਾਂਦਾ ਵੀ ਆਏ ਉਹ ਇਕੱਲੀ ਹੋਣੀ ਆ ਘਰ, ਮੈਂ ਜਾਵਾਂ ਉਹਦੇ ਕੋਲ, ਹਨਾ।
ਹੂੰ।
ਪਰ ਸਾਨੂੰ ਕਹਿੰਦੇ ਹੁੰਦੇ ਇਸ ਤਰ੍ਹਾਂ ਦਾ ਬਣਨਾ ਚਾਹੀਦਾ ਆ ਕਿ ਸਾਡੀ ਕਮੀ ਮਹਿਸੂਸ ਹੋਵੇ, ਨਾ ਕਿ ਇਦਾਂ ਦੇ ਵੀ ਚੰਗਾ ਹੋਇਆ ਗਈ, ਵਧੀਆ ਹੋਇਆ ਚਲੇਗੀ, ਚਾਰ ਦਿਨ ਸੁੱਖ ਦਾ ਸਾਹ ਆਊਗਾ।
ਹਾਂ ਬਿਲਕੁਲ। ਹੂੰ।
ਨਹੀਂ ਤਾਂ ਇਦਾਂ ਹੀ ਹੁੰਦਾ ਆ, ਅਗਲਾ ਕਹਿੰਦਾ ਸੱਸ ਗਈ, ਚੱਲ ਕੋਈ ਗੱਲ ਨਹੀਂ, ਚਾਰ ਦਿਨ ਆਰਾਮ ਨਾਲ ਕੱਢਾਂਗੇ।
ਹਾਏ ਸੱਚੀ ਮੇ
ਪਰ ਸਾਡੀ ਨੂੰਹ ਤਾਂ ਮੈਨੂੰ ਬਹੁਤ ਮਿਸ ਕਰਦੀ ਆ। ਤੇ ਮੈਂ ਕਹਿੰਦੀ ਆ ਪਰਮਾਤਮਾ ਕਰੇ ਹਰ ਇੱਕ ਨੂੰਹ ਸੱਸ ਦਾ ਪਿਆਰ ਇਸ ਤਰ੍ਹਾਂ ਹੀ ਬਣਿਆ ਰਵੇ।
ਮੇਰਾ ਤਾਂ ਜੀਅ ਨਹੀਂ ਲੱਗਦਾ।
ਅੱਜ ਦੀ ਵੀਡੀਓ ਦਾ ਸਾਡਾ ਇਹੀ ਮਤਲਬ ਆ ਵੀ ਜੇ ਅਸੀਂ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੀਏ ਤੇ ਇੱਕ ਦੂਜੇ ਦੇ ਨਾਲ ਅਸੀਂ ਪਿਆਰ ਦੇ ਨਾਲ ਰਹਿ ਸਕਦੇ ਹਾਂ ਤੇ ਸੋਹਣਾ ਟਾਈਮ ਜਰਾ ਕੁ ਨਿਕਲ ਜਾਂਦਾ ਆ। ਤੇ ਹੋਰ ਸਾਡਾ ਕੋਈ ਵੀ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਦੁੱਖ ਪਹੁੰਚਾਈਏ, ਹਨਾ। ਵੀ ਕਈ ਵਾਰ ਇਹ ਬੰਦੇ ਨੂੰ ਹੁੰਦਾ ਆ ਵੀ ਅਸੀਂ ਜੇ ਸਾਡੇ ਘਰ ਦਾ ਮਾਹੌਲ ਇੱਦਾਂ ਦਾ, ਸਾਨੂੰ ਇਹੀ ਲੱਗੂਗਾ ਵੀ ਸਾਰੇ ਖਰੇ ਸਾਡੇ ਲਈ ਵੀ ਵੀਡੀਓ ਬਣਾਈ ਗਈ ਆ, ਪਰ ਨਹੀਂ, ਸਾਡਾ ਇਹ ਕੋਈ ਮਕਸਦ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਦੁਖੀ ਕਰੀਏ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਸਾਰੇ ਜਾਣੇ ਆਪਣੇ ਘਰਾਂ ਦੇ ਵਿੱਚ ਨੂੰਹ ਸੱਸ ਦਾ ਪਿਆਰ ਸਾਰਿਆਂ ਦੇ ਘਰਾਂ ਵਿੱਚ ਬਣਿਆ ਰਵੇ, ਸਾਰੇ ਜੀਅ ਆਪਸ ਵਿੱਚ ਪਿਆਰ ਦੇ ਨਾਲ ਰਹਿਣ। ਹੋਰ ਸਾਡਾ ਕਿਸੇ ਨੂੰ ਵੀ ਦੁੱਖ ਪਹੁੰਚਾਉਣ ਦਾ ਕੋਈ ਵੀ ਮਕਸਦ ਨਹੀਂ ਹੈ। ਅਸੀਂ ਤਾਂ ਇਹੀ ਕਹਿੰਦੇ ਸਭ ਖੁਸ਼ ਰਹਿਣ।